ਜ਼ਿਮਨੀ ਚੋਣ ਚੱਬੇਵਾਲ ਦੇ ਵਿੱਚ 20 ਤਰੀਕ ਨੂੰ ਹੋਣ ਜਾ ਰਹੀ ਹੈ। ਜਿੱਥੇ ਵੱਖ-ਵੱਖ ਪਾਰਟੀਆਂ ਦੇ ਲੀਡਰ ਘੁੰਮ ਰਹੇ ਨੇ, ਉੱਥੇ ਹੀ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਘੁੰਮ ਰਹੇ ਨੇ ਅਤੇ ਚੋਣ ਪ੍ਰਚਾਰ ਕਰ ਰਹੇ ਨੇ। ਸਾਡੇ ਨਾਲ ਇਸ ਵੇਲੇ ਕਾਂਗਰਸ ਪਾਰਟੀ ਦੇ ਪੰਜਾਬ ਸਪੋਕਸਪਰਸਨ Sukhdev Singh ਜੀ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਮਾਹੌਲ ਲੱਗਦਾ ਹੈ ਜੀ?
ਦੇਖੋ ਜੀ, ਮਾਹੌਲ ਬਹੁਤ ਸਾਜ਼ਗਾਰ ਹੈ ਸਾਡੀ ਕਾਂਗਰਸ ਪਾਰਟੀ ਵਾਸਤੇ ਔਰ ਸਾਡੀ ਜਿਹੜੀ ਇਲੈਕਸ਼ਨ ਕੈਂਪੇਨ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਜਿਵੇਂ ਤੁਸੀਂ ਦੱਸਿਆ, ਰਾਣਾ ਗੁਰਜੀਤ ਜੀ ਸਾਡੇ ਇਸ ਹਲਕੇ ਦੇ ਇੰਚਾਰਜ ਨੇ, ਉਹਨਾਂ ਨੇ ਬੜੀ ਸ਼ਿੱਦਤ ਨਾਲ ਸਾਰੇ ਜਗ੍ਹਾ ਤੇ ਕੰਮ ਕੀਤਾ ਔਰ ਚੰਨੀ ਸਾਹਿਬ ਵੀ 2 ਦਿਨ ਕੰਪੇਨ ਕਰਕੇ ਗਏ ਆ, ਬਾਜਵਾ ਜੀ ਅੱਜ ਕਰ ਰਹੇ ਨੇ। ਇਸ ਕਰਕੇ ਸਾਡੀ ਪਾਰਟੀ ਦੇ ਸਾਰੇ ਜਿਹੜੇ ਲੀਡਰ ਹੈ ਉਹ ਇਸ ਇਲੈਕਸ਼ਨ ਦੇ ਵਿੱਚ ਲੱਗੇ ਹੋਏ ਨੇ ਤੇ ਅਸੀਂ ਇਹ ਸੀਟ ਜਿਹੜੀ ਆ ਅਸੀਂ ਵੱਡੇ ਮਾਰਜਨ ਨਾਲ ਤੁਹਾਨੂੰ ਜਿੱਤ ਕੇ ਦੇਵਾਂਗੇ।
Sukhdev Singh ਜੀ, ਤੁਸੀਂ ਪੰਜਾਬ ਸਪੋਕਸਪਰਸਨ ਵੀ ਹੋ। ਤੁਸੀਂ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਵਾਅਦਾ ਕਰਕੇ ਲੋਕਾਂ ਨਾਲ ਆਈ ਸੀ, ਲੋਕਾਂ ਨਾਲ ਕੀਤਾ ਸੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਏ ਗਏ ਨੇ, ਜਿਹੜੇ ਕਿ ਉਹਨਾਂ ਨੇ ਸਿਹਤ ਸਹੂਲਤਾਂ ਦੀ ਗੱਲ ਕੀਤੀ ਸੀ, ਹੁਣ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ ਆ। ਉੱਥੇ ਐਜੂਕੇਸ਼ਨ ਦੀ ਉਹਨਾਂ ਨੇ ਗੱਲ ਕੀਤੀ ਸੀ ਕਿ ਉਹ ਹੌਲੀ ਹੌਲੀ ਵਾਅਦੇ ਵੀ ਪੂਰੇ ਕਰ ਰਹੇ ਨੇ।
ਨਹੀਂ, ਦੇਖੋ, ਵਾਅਦੇ ਪੂਰੇ ਕਰਨ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ, ਉਹ ਸਿਰਫ ਤੇ ਸਿਰਫ ਪ੍ਰਚਾਰ ਕਰ ਰਹੇ ਨੇ। ਮੈਂ ਹੁਣ ਜੇ ਤੁਹਾਨੂੰ ਅੰਕੜਿਆਂ ਦੇ ਉੱਤੇ ਗੱਲ ਦੱਸਾਂ, ਇਸ ਸਾਲ ਦੇ 765 ਕਰੋੜ ਰੁਪਈਆ ਜਿਹੜਾ ਬਣਦਾ ਸੀਗਾ NHM ਦਾ, ਉਹ ਰਿਲੀਜ਼ ਨਹੀਂ ਸੀ ਹੋਇਆ ਔਰ ਉਹਦੇ ਵਾਸਤੇ ਇਹਨਾਂ ਦੀ ਸ਼ਰਤ ਸੀ ਵੀ ਮੁਹੱਲਾ ਕਲੀਨਿਕ ਜਿਹੜੇ ਇਹਨਾਂ ਨੇ ਪੈਸੇ ਖਰਚੇ ਸੀ, ਉਹ ਇੱਕ ਸੈਂਟਰ ਸਰਕਾਰ ਦੀ ਜਿਹੜੀ ਹੈਲਥ ਵੈਲਨੈਸ ਸਕੀਮ ਹੈ ਉਹਦੇ ਵਾਸਤੇ ਸੀਗੇ। ਉਹ ਜਦੋਂ ਇਹਨਾਂ ਨੂੰ ਪੈਸੇ ਰਿਲੀਜ਼ ਨਹੀਂ ਹੋਏ ਤਾਂ ਇਹਨਾਂ ਨੇ ਹੁਣ ਯੂ ਟਰਨ ਲੈ ਕੇ ਉਹਨਾਂ ਦਾ ਨਾਮ ਬਦਲ ਰਹੇ ਨੇ। ਜਿਹੜੇ 881 ਮੁਹੱਲਾ ਕਲੀਨਿਕ, ਜਿਨ੍ਹਾਂ ਦਾ ਮੇਰੇ ਖਿਆਲ ਦੇ ਵਿੱਚ ਕੋਈ ਅਖਬਾਰ ਨਹੀਂ ਛੱਡਿਆ, ਕੋਈ ਟੀਵੀ ਚੈਨਲ ਨਹੀਂ ਛੱਡਿਆ, ਕੋਈ ਦੇਸ਼ ਦਾ ਕੋਨਾ ਨਹੀਂ ਛੱਡਿਆ ਔਰ ਕੋਈ ਸੜਕ ਨਹੀਂ ਛੱਡੀ ਜਿੱਥੇ ਹੋਰਡਿੰਗ ਨਾ ਲਾਏ ਹੋਣ, ਉਹ ਮੁਹੱਲਾ ਕਲੀਨਿਕ ਤੋਂ ਭਗਵੰਤ ਮਾਨ ਸਾਹਿਬ ਦੀ ਫੋਟੋ ਵੀ ਉਤਰ ਰਹੀ ਹੈ ਔਰ ਮੁਹੱਲਾ ਕਲੀਨਿਕ ਦਾ ਨਾਮ ਵੀ ਬਦਲਿਆ ਜਾ ਰਿਹਾ। 881 ਦੇ ਵਿੱਚੋਂ 600 ਉਹ ਸਕੀਮ ਵੈਲਨੈਸ ਸਕੀਮ ਦੇ ਜਿਹੜਾ ਸੀਗਾ ਫੰਡਿੰਗ ਤੋਂ ਸੀਗੇ ਔਰ ਉਹ ਇਹਨਾਂ ਨੇ 123 ਕਰੋੜ ਰੁਪਈਆ ਰਿਲੀਜ਼ ਸੈਂਟਰ ਤੋਂ ਇਹ ਲਿਖ ਕੇ ਦੇ ਕੇ ਕਰਾਇਆ ਵੀ ਅਸੀਂ ਮੁਹੱਲਾ ਕਲੀਨਿਕ ਦਾ ਨਾਮ ਵੀ ਬਦਲ ਦਿਆਂਗੇ ਔਰ ਮੁਹੱਲਾ ਕਲੀਨਿਕ ਤੋਂ ਅਸੀਂ ਭਗਵੰਤ ਮਾਨ ਸਾਹਿਬ ਦੀ ਫੋਟੋ ਵੀ ਲਾ ਦਾਂਗੇ। ਪਰ ਮੇਰਾ ਇੱਕ ਸਵਾਲ ਹੈ ਵੀ ਜੇ ਇਹਨਾਂ ਨੇ ਇਹ ਕੁਝ ਕਰਨਾ ਹੀ ਸੀ, ਯੂ ਟਰਨ ਲੈਣੀ ਸੀ, ਤਾਂ 621 ਕਰੋੜ ਰੁਪਈਆ ਜਿਹੜਾ 23-24 ਦਾ ਸੀ NHM ਦਾ, ਜਿਹੜਾ ਕਿ ਸੈਂਟਰ ਨੇ ਜ਼ਬਤ ਕਰ ਲਿਆ, ਜਿਹੜਾ ਇਹਨਾਂ ਨੂੰ ਮਿਲਿਆ ਨਹੀਂ, ਉਹਦਾ ਨੁਕਸਾਨ ਕਿਹਦਾ? ਪੰਜਾਬ ਦੇ ਲੋਕਾਂ ਦਾ, ਪੰਜਾਬ ਦੀਆਂ ਸਿਹਤ ਸਹੂਲਤਾਂ ਦਾ। ਔਰ ਜਿਹਦੇ ਵਿੱਚ ਇਹਨਾਂ ਨੇ 47 ਪੇਂਡੂ ਡਿਸਪੈਂਸਰੀਆਂ ਬੰਦ ਕਰਕੇ, ਜਿੱਥੋਂ ਕਿ ਪੇਂਡੂ ਲੋਕ ਦਵਾਈ ਲੈਂਦੇ ਸੀ, ਪੇਂਡੂ ਲੋਕ ਆਪਣਾ ਇਲਾਜ ਕਰਾਉਂਦੇ ਸੀ, ਉਹ ਬੰਦ ਕਰਕੇ ਇਹਨਾਂ ਨੇ ਜਿਹੜਾ ਸੀਗਾ ਮੁਹੱਲਾ ਕਲੀਨਿਕ ਖੋਲ੍ਹੇ ਸੀ। ਔਰ ਉਹ ਮੁਹੱਲਾ ਕਲੀਨਿਕ ਤੋਂ ਵੀ ਇਹ ਕਿਹੜੀ ਸਿਹਤ ਸਹੂਲਤ ਦੇ ਰਹੇ ਆ? ਇਹ ਤਾਂ ਹਜੇ ਇਸ ਗੱਲ ਤੇ ਹੀ ਲੱਗੇ ਹੋਏ ਆ, ਸਿਰਫ ਆਪਣੀ ਬ੍ਰਾਂਡਿੰਗ ਤੇ ਲੱਗੇ ਹੋਏ ਆ ਵੀ ਸਾਡੀ ਫੋਟੋ ਲੱਗ ਜੇ, ਅਸੀਂ ਅਖਬਾਰ 'ਚ ਦਿਖਵਾ ਦਈਏ, ਅਸੀਂ ਟੀਵੀ 'ਚ ਦਿਖਾ ਦਈਏ, ਅਸੀਂ ਸੜਕਾਂ ਦੇ ਉੱਤੇ ਬੈਨਰ ਲਾ ਦਈਏ। ਇਸ ਕਰਕੇ ਇਹ ਕੋਈ ਸਿਹਤ ਸਹੂਲਤਾਂ ਨਹੀਂ ਹੈ, ਇੱਕ ਸਿਰਫ ਬ੍ਰਾਂਡਿੰਗ ਹੈ। ਔਰ ਦੂਜੀ ਗੱਲ ਜਿਹੜੀ ਤੁਸੀਂ ਐਜੂਕੇਸ਼ਨ ਦੀ ਜੇ ਤੁਸੀਂ ਗੱਲ ਕਰਦੇ ਹੋ,
ਉਹ ਸਕੂਲ ਆਫ ਐਮੀਨੈਂਸ ਬਣਾ ਦਿੱਤੇ ਗਏ ਆ, ਵਧੀਆ ਸਕੂਲ ਕਹਿੰਦੇ ਨੇ ਅੱਗੇ ਨਾਲੋਂ ਵਧੀਆ ਹੋ ਗਿਆ।
ਸਕੂਲ ਐਮੀਨੈਂਸ ਜਿਹੜੇ ਸਾਡੀ ਜਿਹੜੀ ਸੈਂਟਰ ਗੌਰਮੈਂਟ ਦੇ ਅਪਰੂਵਡ ਉਸ ਚੋਂ ਅਸੀਂ 2 ਸਾਲ ਨੰਬਰ 1 ਆਉਂਦੇ ਰਹੇ। ਅਸੀਂ 19,000 ਜਿਹੜੇ 700-800 ਸਕੂਲ ਹੈ, ਉਹਨਾਂ ਚੋਂ 12,500 ਸਕੂਲ ਹੈ, ਉਹਨਾਂ ਨੂੰ ਅਸੀਂ ਜਿਹੜਾ ਸੀਗਾ ਆਪਣਾ ਕੀ ਕਹਿੰਦੇ ਹੁੰਦੇ ਨੇ, ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਸਕੂਲ ਬਣਾ ਕੇ ਗਏ ਸੀਗੇ ਵੀ ਜਿਨ੍ਹਾਂ ਦੇ ਕਰਕੇ ਸਾਨੂੰ ਜਿਹੜੀ ਕੀ ਹੈ ਉਹ ਰੈਂਕਿੰਗ ਇੱਕ ਨੰਬਰ ਤੇ ਉੱਤੇ ਮਿਲੀ ਸੀ। ਪਰ ਇਹਨਾਂ ਨੇ ਉਹ ਸਕੂਲ ਆਫ ਐਮੀਨੈਂਸ ਬਣਾ ਕੇ ਕੁਛ ਜਿਹੜੀ ਸਿਰਫ ਬ੍ਰਾਂਡਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਮੈਂ ਤੁਹਾਨੂੰ ਉਹਦੇ ਵਾਸਤੇ ਵੀ ਦੱਸਾਂ, ਪਿਛਲੇ ਸਾਲ ਦੇ ਵਿੱਚ 1275 ਕਰੋੜ ਰੁਪਈਆ ਜਿਹੜਾ ਸੀਗਾ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚੋਂ ਸੈਂਟਰ ਗਵਰਨਮੈਂਟ ਤੋਂ ਅਪਰੂਵ ਹੋਇਆ।
ਇਹ ਸਾਰੇ ਅੰਕੜੇ ਤੁਸੀਂ ਰੱਖੇ ਹੋਏ?
ਇਹ ਮੇਰੇ ਅੰਕੜੇ ਨਹੀਂ ਹੈ, ਇਹ ਇਹਨਾਂ ਦੀ ਸਰਕਾਰ ਦੇ ਅੰਕੜੇ ਆ ਔਰ ਅਪਰੂਵਡ ਅੰਕੜੇ। ਮੇਰਾ ਚੈਲੰਜ ਹੈ, ਜੇ ਇਹਨਾਂ 'ਚ ਕੋਈ ਨੁਕਸਦਾਰ ਨੇ ਗੱਲ ਕਰਦੇ ਆ ਤਾਂ ਮੈਂ ਇਹਨਾਂ ਗੱਲਾਂ ਦਾ ਜਵਾਬਦੇਹ ਹਾਂ, ਮੈਂ ਹਰ ਗੱਲ ਨੂੰ ਕੋਰਟ 'ਚ ਭੁਗਤਣ ਨੂੰ ਵੀ ਤਿਆਰ ਆ। 1275 ਕਰੋੜ 'ਚੋਂ ਇਹਨਾਂ ਨੂੰ 859 ਕਰੋੜ ਰੁਪਈਆ ਐਲੀਮੈਂਟਰੀ ਸਕੂਲ ਵਾਸਤੇ ਸੀ, 394 ਕਰੋੜ ਰੁਪਈਆ ਜਿਹੜਾ ਸੈਕੰਡਰੀ ਸਕੂਲ ਵਾਸਤੇ ਸੀ ਤੇ ਔਰ 2268 ਕਰੋੜ ਫॉर ਇਹਨਾਂ ਨੂੰ ਟੀਚਰ ਐਜੂਕੇਸ਼ਨ ਵਾਸਤੇ ਸੀ। 1498 ਕਰੋੜ ਜਿਹੜਾ ਸੀ ਡਿਮਾਂਡ ਸੀ ਇਹਨਾਂ ਦੀ, ਜਿਸ 'ਚੋਂ ਕਿ 1275 ਕਰੋੜ ਮਿਲਿਆ ਸੀ ਇਹਨਾਂ ਨੂੰ। ਪਰ ਇਹਨਾਂ ਨੇ ਕੀ ਕੀਤਾ, ਇਹ ਉਹਦੇ ਚੋਂ ਖਰਚ ਵੀ ਕਰ ਨਹੀਂ ਸਕੇ, ਸਿਰਫ 709 ਕਰੋੜ ਰੁਪਈਆ ਖਰਚ ਕੀਤਾ ਤੇ 500 ਜਿਹੜਾ ਸਟੇਟ ਸ਼ੇਅਰ 556 56 ਕਰੋੜ ਬਣਦਾ, 66 ਕਰੋੜ ਬਣਦਾ ਸੀ, 221 ਕਰੋੜ ਅਨਸਪੈਂਟ ਰਹਿ ਗਿਆ। ਜੇ ਇਹਨਾਂ ਨੇ ਸਕੂਲਾਂ ਦੇ ਉੱਤੇ ਕੰਮ ਕੀਤਾ ਹੁੰਦਾ ਤਾਂ ਇਹ 221 ਕਰੋੜ ਰੁਪਈਆ ਖਰਚ ਨਹੀਂ ਹੋਇਆ, ਪਿਛਲੇ ਸਾਲ ਦਾ ਲੈਪਸ ਹੋ ਗਿਆ। ਇਹ ਕਸੂਰ ਕਿਹਦਾ? ਇੱਥੋਂ ਦੀ ਸਰਕਾਰ ਦਾ। ਜੇ ਸੈਂਟਰ ਤੋਂ ਫੰਡ ਆਇਆ ਵੀ ਤੁਸੀਂ ਪੂਰਾ ਯੂਟਿਲਾਈਜ਼ ਨਹੀਂ ਕਰ ਸਕੇ ਤਾਂ ਕਸੂਰਵਾਰ ਕੌਣ ਹੈ? ਇਸ ਕਰਕੇ ਇਹ 2 ਦਿਨਾਂ ਵਾਸਤੇ ਇੱਥੋਂ ਫੋਟੋਆਂ ਖਿਚਾ ਕੇ ਭੇਜ ਦੇਣਾ, ਅਸੀਂ ਇਹ ਸਿੰਗਾਪੁਰ ਭੇਜਤਾ, ਅਸੀਂ ਇਸ ਕੰਟਰੀ ਨੂੰ ਭੇਜਤਾ, 2 ਦਿਨਾਂ ਦੀ ਕੋਈ ਟ੍ਰੇਨਿੰਗ ਹੋਈ ਹੈ? ਉਹ ਸਿਰਫ ਸੈਮੀਨਾਰ ਹੁੰਦੇ ਨੇ, ਲੋਕਾਂ ਨੂੰ ਆਪਦੀ ਬ੍ਰਾਂਡਿੰਗ ਕਰਨ ਵਾਸਤੇ ਆਪਦੇ ਚਹੇਤਿਆਂ ਨੂੰ ਇਹ ਬਾਹਰ ਭੇਜ ਰਹੇ ਨੇ ਔਰ ਉਹ ਸਾਰਾ ਜਿਹੜਾ ਸਾਡਾ ਪੈਸਾ ਹੈ ਉਹ ਲੋਕਾਂ ਦੀ ਕਿਰਤ ਕਮਾਈ, ਕਦੇ ਦੋ ਵਾਰੀ ਵੈਟ ਵਧਾਤਾ ਡੀਜ਼ਲ ਤੇ ਪੈਟਰੋਲ ਤੇ, ਠੀਕ ਹੈ, ਬਿਜਲੀ ਦੇ 3 ਰੁਪਏ ਰੇਟ ਵਧਾਤੇ, ਸਾਡਾ ਖੂਨ ਚੂਸ ਕੇ ਸਾਨੂੰ ਇਹ ਸਿਰਫ ਆਪਦੀ ਬ੍ਰਾਂਡਿੰਗ ਕਰਨ ਵਾਸਤੇ ਲੱਗੇ ਹੋਏ ਨੇ। ਔਰ ਇਸ ਗੱਲ ਦਾ ਜਿਹੜਾ ਖਮਿਆਜਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਭੁਗਤਣਾ ਪੈਣਾ ਔਰ ਲੋਕਾਂ ਨੇ ਜਿਹੜਾ ਇਸੇ ਕਰਕੇ ਮਨ ਬਣਾਇਆ ਹੈ, ਵੋਟ ਉਹ ਕਾਂਗਰਸ ਨੂੰ ਪਾਉਣਗੇ ਤੇ ਚੋਣ ਨਿਸ਼ਾਨ ਜਿਹੜਾ ਪੰਜੇ ਦੇ ਉੱਤੇ ਲੋਕ ਜਿਹੜੇ ਸਾਡੇ ਕੈਂਡੀਡੇਟ ਨੇ ਇੱਥੋਂ ਚੱਬੇਵਾਲ ਤੋਂ ਰਣਜੀਤ ਕੁਮਾਰ ਨੇ, ਉਹ ਬੜੇ ਵੱਡੇ ਮਾਰਜਨ ਤੇ ਚੋਣ ਜਿੱਤਣਗੇ।
ਅੱਜ ਚੰਨੀ ਸਾਹਿਬ ਵੀ ਇੱਥੇ ਆਏ ਨੇ ਤੇ ਬਾਜਵਾ ਸਾਹਿਬ ਵੀ ਹਲਕੇ ਦੇ ਵਿੱਚ ਘੁੰਮ ਰਹੇ ਨੇ। ਤੁਸੀਂ ਵੀ ਹਲਕੇ ਦੇ ਵਿੱਚ ਘੁੰਮ ਕੇ ਦੇਖਿਆ, ਪਿੰਡਾਂ ਦੇ ਵਿੱਚ ਗਏ ਨੇ, ਲੱਗਦਾ ਕੀ ਹੈ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੋਵੇਗਾ?
ਸਾਡਾ ਦੇਖੋ ਮੁਕਾਬਲਾ ਤਾਂ ਆਪ ਨਾਲ ਹੀ ਆ, ਬੀਜੇਪੀ ਤਾਂ ਇੱਥੇ ਮੁਕਾਬਲੇ ਦੇ ਵਿੱਚ ਹੈ ਨਹੀਂਗੀ। ਪਰ ਆਪ ਨੇ ਜੋ ਉਹਨਾਂ ਨੇ ਸਾਡੇ ਪੰਚਾਇਤੀ ਚੋਣਾਂ ਦੇ ਵਿੱਚ ਗੁੰਡਾਗਰਦੀ ਨਾਲ ਪਹਿਲਾਂ ਕਾਗਜ਼ ਰੱਦ ਕੀਤੇ, ਫਿਰ ਉਸ ਤੋਂ ਬਾਅਦ ਗੁੰਡਾਗਰਦੀ ਨਾਲ ਜਿਹੜੇ ਡਿਕਲੇਅਰ ਕਰਾਏ ਨੇ ਚੋਣ ਨਤੀਜੇ, ਉਸ ਗੱਲ ਦੀ ਮਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਭੁਗਤਣੀ ਪੈਣੀ ਹੈ।
ਸੋ ਇਹ ਸਨ ਪੰਜਾਬ ਕਾਂਗਰਸ ਸਪੋਕਸਪਰਸਨ Sukhdev Singh ਜੀ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਕਾਂਗਰਸ ਪਾਰਟੀ ਨੂੰ ਹੀ ਵੋਟ ਕਰਨਗੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, dainiksavera, Chabbewal.